ਵਿੱਚ ਆ ਜਾਂਦਾ ਹੈ।
ਜੀ
ਮਾਰਕੀਟ ਦੇ ਵਿੱਚ ਰੇਟ ਦੀ ਗੱਲ ਕਰੀਏ ਤਾਂ ਇੱਕ ਸੌ ਵੀਹ ਰੁਪਏ ਦਾ ਪੀਸ ਹੈ।
ਜੀ ਸਰ।
ਆਨਲਾਈਨ ਵੀ ਇੱਕ ਸੌ ਵੀਹ, ਡੇਢ ਸੌ ਰੁਪਏ ਵਿਕਦਾ।
ਜੀ।
ਆਪਾਂ ਦੇਵਾਂਗੇ ਸਿਰਫ ਸੱਠ ਰੁਪਏ ਦਾ ਪੀਸ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਸਮਾਨ ਲੈ ਕੇ ਆ ਗਏ। ਤੁਹਾਨੂੰ ਦਿਖੇ ਗਿਆ ਹੋਣਾ, ਸਕਰੀਨ ਤੇ ਚੱਲ ਰਿਹਾ ਦੋਸਤੋ। ਬਹੁਤ ਘੱਟ ਰੇਟਾਂ ਦੇ ਵਿੱਚ ਤੁਹਾਡਾ ਬੈੱਡਰੂਮ ਆ ਜਿਹੜਾ ਤਿਆਰ ਹੋ ਜਾਊਗਾ, ਬਿਲਕੁਲ ਘੱਟ ਰੇਟਾਂ ਦੇ ਵਿੱਚ ਦੋਸਤੋ। ਸੋਚਿਆ ਵੀ ਨਹੀਂ ਹੋਣਾ ਜਿਹੜੇ ਰੇਟਾਂ ਦੇ ਵਿੱਚ ਤੁਹਾਨੂੰ ਇਹ ਆਈਟਮ ਦੇ ਦਾਂਗੇ। ਬਾਜ਼ਾਰ ਦੇ ਵਿੱਚ ਬਹੁਤ ਘੱਟ ਆਈ ਆ। ਬਾਈ ਮਾੜਾ ਜਿਹਾ ਦਿਖਾ ਦੇ ਇੱਧਰ ਨੂੰ ਘੁਮਾ ਕੇ ਕੈਮਰਾ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਵੀਡੀਓ ਦੇ ਨਾਲ ਬਣੇ ਰਹੋ। ਆਪਾਂ ਬਹੁਤ ਵੱਡੀ ਫੈਕਟਰੀ ਦੇ ਵਿੱਚ ਪਹੁੰਚ ਗਏ, ਤੁਸੀਂ ਸਾਹਮਣੇ ਦੇਖ ਸਕਦੇ ਹੋ ਬਾਈ ਹੁਣੀ ਮੰਨੇ ਪਰਮੰਨੇ ਨੇ। ਬਾਈ ਹੁਣਾਂ ਦੀਆਂ ਵੀਡੀਓ ਬਹੁਤ ਚੱਲ ਰਹੀਆਂ ਨੇ ਪੂਰੇ ਪੰਜਾਬ ਦੇ ਵਿੱਚ, ਬਾਈ ਹੁਣਾਂ ਦਾ ਨਾਮ ਆ ਦੋਸਤੋ। ਜਿਹੜੀ ਫੈਕਟਰੀ ਦੇ ਵਿੱਚ ਬਾਈ ਹੁਣਾਂ ਦੇ ਲੈ ਕੇ ਆਏ ਆਪਾਂ ਮਲੇਰਕੋਟਲੇ ਸ਼ਹਿਰ ਦੇ ਵਿੱਚ ਲੈ ਕੇ ਆਏ ਆ। ਆਹ ਚੀਜ਼ਾਂ ਦੀ ਤੁਹਾਨੂੰ ਵੀਡੀਓ ਦਿਖਾਵਾਂਗੇ, ਵੀਡੀਓ ਸਕਿਪ ਨਾ ਕਰਿਓ, ਵੀਡੀਓ ਪੂਰੀ ਦੇਖ ਲਿਓ। ਹਾਂਜੀ ਬਾਈ ਜੀ, ਦੱਸਿਓ ਇਹ ਸੀਟਾਂ ਕਾਹਦੇ ਵਾਸਤੇ ਨੇ, ਕੀ ਇਹਦੀ ਗੱਲਬਾਤ ਆ?
ਇਹ ਆਪਣੇ ਕੋਲ ਯੂਵੀ ਸੈਲਫ ਅਡੈਸਿਵ ਹੈ। ਦੇਖੋ, ਇਹ ਸੈਲਫ ਅਡੈਸਿਵ ਹੈ।
ਜੀ
ਕਸਟਮਰ ਆਪਣੇ ਆਪ ਇਸ ਨੂੰ ਉਤਾਰ ਕੇ ਕਿਸੇ ਵੀ ਸਰਫੇਸ ਦੇ ਉੱਤੇ ਆਸਾਨੀ ਨਾਲ ਲਗਾ ਸਕਦਾ ਹੈ।
ਜੀ ਜੀ ਬਿਲਕੁਲ, ਹਾਂ
ਦੇਖੋ, ਲਗਾਉਣਾ ਬਹੁਤ ਆਸਾਨ ਹੈ, ਮਿਸਤਰੀ ਦੀ ਕੋਈ ਲੋੜ ਨਹੀਂ ਇਹਦੇ ਵਿੱਚ।
ਠੀਕ ਹੈ ਜੀ।
ਜਿੰਨੀ ਮਰਜ਼ੀ ਸਲਾਬ ਹੋਵੇ, ਇਸ ਨੂੰ ਟੇਪ ਉਤਾਰ ਕੇ ਲਗਾ ਲਓ, ਸਲਾਬ ਤੁਹਾਡੀ ਅੱਗੇ ਨਹੀਂ ਆਊਗੀ, ਪਿੱਛੇ ਹੀ ਰਹੂਗੀ।
ਜੀ ਜੀ
ਪਲਾਸਟਰ ਕੀਤਾ ਨਹੀਂ ਕੀਤਾ ਤਦ ਵੀ ਕੋਈ ਚੱਕਰ ਨਹੀਂ, ਵਾਲ ਪੁੱਟੀ ਕੀਤੀ ਹੈ ਨਹੀਂ ਕੀਤੀ ਉਸ ਤੋਂ ਬਿਨਾਂ ਵੀ ਇਹ ਲੱਗ ਜਾਂਦੀ ਹੈ।
ਠੀਕ ਹੈ ਜੀ।
ਦੇਖੋ, ਇਹਦੀ ਪਕੜ ਦੇਖੋ ਕਿੰਨੀ ਮਜ਼ਬੂਤ ਹੈ।
ਜੀ ਬਿਲਕੁਲ ਬਿਲਕੁਲ,
ਇੱਕ ਦਫਾ ਲੱਗ ਗਈ ਇਹ ਇਹ ਲਹਿੰਦੀ ਨਹੀਂ, ਲਹਿੰਦੀ ਨਹੀਂ ਹੈਗੀ ਇਹ।
ਉਤਰਦੀ ਨਹੀਂ। ਹਾਂਜੀ ਠੀਕ ਹੈ ਜੀ, ਠੀਕ ਹੈ ਜੀ।
ਇਸ ਵਿੱਚ ਸਾਡੇ ਕੋਲੇ ਦਸ ਬਾਈ ਚਾਰ ਦੇ ਵੀ ਸਾਡੇ ਕੋਲ ਫੁੱਲ ਸਟਾਕ ਆ ਚੁੱਕਿਆ ਹੈ।
ਜੀ
ਅਸੀਂ ਮੰਗਾਉਂਦੇ ਆ ਸਿੱਧਾ ਡਾਇਰੈਕਟ ਚਾਈਨਾ ਤੋਂ ਕੰਟੇਨਰ ਮੰਗਾਉਂਦੇ ਆ, ਇਹ ਨਹੀਂ ਹੈ ਕਿ ਸਟਾਕ ਖਤਮ ਹੋ ਗਿਆ। ਤੁਸੀਂ ਦੇਖ ਸਕਦੇ ਹੋ ਸਾਡੇ ਕੋਲੇ ਸਾਰੇ ਡਿਜ਼ਾਈਨ ਅਵੇਲੇਬਲ ਨੇ ਔਰ ਫੁੱਲ ਸਟਾਕ ਦੇ ਵਿੱਚ ਅਵੇਲੇਬਲ ਹੈ।
ਜੀ ਜੀ
ਇਸ ਵਿੱਚ ਸਾਡੇ ਕੋਲੇ ਦੋ ਬਾਈ ਦੋ ਵੀ ਆ ਜਾਂਦਾ ਹੈ।
ਜੀ ਜੀ ਸਰ,
ਦੋ ਬਾਈ ਦੋ ਦੇ ਵਿੱਚ ਵੀ ਸਾਡੇ ਕੋਲ ਫੁੱਲ ਸਟਾਕ ਮਟੀਰੀਅਲ ਅਵੇਲੇਬਲ ਹੈ। ਇਸ ਵਿੱਚ ਸਾਡੇ ਕੋਲ ਲਗਭਗ ਤੀਹ ਡਿਜ਼ਾਈਨ ਅਵੇਲੇਬਲ ਨੇ ਦੋ ਬਾਈ ਦੋ ਦੇ ਵਿੱਚ।
ਕਲਰ ਕਿਹੜਾ ਮਰ ਜੀ ਸਰ।
ਇਸ ਤੋਂ ਇਲਾਵਾ ਸਾਡੇ ਕੋਲ ਇੱਕ ਆਈਟਮ ਆਈ ਆ ਜਾਂਦੀ ਹੈ ਜਿਹੜੀ ਕਿ ਇੰਡੀਆ ਵਿੱਚ ਕਿਸੇ ਕੋਲ ਨਹੀਂ ਹੈ, ਦਸ ਫੁੱਟ ਬਾਈ ਸਵਾ ਦੋ ਫੁੱਟ ਦੇ ਵਿੱਚ।
ਜੀ ਜੀ ਸਰ। ਜੀ
ਇਹਦਾ ਐਮਬੋਸ ਚੈੱਕ ਕਰੋ ਕਿੰਨਾ ਉਭਾਰ ਹੈ, ਦੇਖੋ ਕਿੰਨਾ ਉਭਾਰ ਡਿਜ਼ਾਈਨ ਹੈ।
ਜੀ ਸਰ, ਬਿਲਕੁਲ।
ਇਹ ਵੀ ਸੈਲਫ ਅਡੈਸਿਵ ਦੇ ਵਿੱਚ ਹੈ।
ਜੀ
ਟੇਪ ਉਤਾਰ ਕੇ ਇਸ ਨੂੰ ਵੀ ਆਸਾਨੀ ਨਾਲ ਆਪਾਂ ਕਿਸੇ ਵੀ ਸਰਫੇਸ ਦੇ ਉੱਤੇ ਲਗਾ ਸਕਦੇ ਹਾਂ। ਪਕੜ ਇਸ ਦੀ ਬਹੁਤ ਜ਼ਿਆਦਾ ਮਜ਼ਬੂਤ ਹੈ, ਜਿੰਨੀ ਮਰਜ਼ੀ ਸਲਾਬ ਹੋਵੇ ਸਲਾਬ ਅੱਗੇ ਨਹੀਂ ਆਊਗੀ।
ਬਿਲਕੁਲ ਜੀ ਸਰ, ਠੀਕ ਹੈ ਸਰ। ਜੀ ਸਰ।
ਇਸ ਵਿੱਚ ਸਾਡੇ ਕੋਲ ਲਗਭਗ ਦਸ ਡਿਜ਼ਾਈਨ ਅਵੇਲੇਬਲ ਨੇ।
ਜੀ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ।
ਹਾਂਜੀ ਹਾਂਜੀ, ਫੁੱਲ ਐਮਬੋਸ ਹੈ ਸਾਡੇ ਕੋਲ ਮਟੀਰੀਅਲ। ਇਹ ਦੇਖੋ ਕਿੰਨਾ ਵਧੀਆ ਡਿਜ਼ਾਈਨ ਹੈ, ਟੱਚ ਕਰੇ ਪਤਾ ਲੱਗਦਾ ਵੀ ਕੀ ਚੀਜ਼ ਹੈ ਇਹ।
ਬਿਲ ਜੀ। ਤੇ ਕਲਰ ਦੋਸਤੋ ਇਹਦੇ ਵਿੱਚ ਬਹੁਤ ਜ਼ਿਆਦਾ ਨੇ, ਬਹੁਤ ਭੰਡਾਰ ਆ ਬਾਈ ਲਵੇ, ਵੀ ਤੁਹਾਨੂੰ ਕੱਲਾ ਕੱਲਾ ਕਲਰ ਇਹਦੇ ਬਾਰੇ ਦਿਖਾ ਨਹੀਂ ਸਕਦੇ। ਬਾਕੀ ਬਾਈ ਜੀ ਆਹ ਦਿਖਾ ਰਹੇ ਨੇ।
ਇਹ ਇਸ ਤਰੀਕੇ ਨਾਲ ਪੈਕਿੰਗ ਆਉਂਦੀ ਹੈ ਆਪਣੇ ਕੋਲੇ
ਜੀ ਸਰ, ਓਕੇ, ਦਸ ਬਾਈ ਚਾਰ ਦੇ ਵਿੱਚ, ਠੀਕ ਆ ਜੀ।
ਦਸ ਬਾਈ ਚਾਰ ਦੇ ਵਿੱਚ।
ਤੇ ਜੇ ਰੇਟ ਦੀ ਗੱਲ ਕਰ ਲਈਏ ਸਰ, ਰੇਟ ਇਹਦਾ ਕਿੰਨਾ ਕੁ ਹੋਣ ਵਾਲਾ?
ਰੇਟ ਜਿਹੜਾ ਸਾਡੇ ਕੋਲੋਂ ਮਿਲੂਗਾ ਤੁਹਾਨੂੰ ਕਿਤੋਂ ਨਹੀਂ ਮਿਲੂਗਾ ਪੂਰੇ ਇੰਡੀਆ ਚੋਂ।
ਜੀ
ਆਲ ਇੰਡੀਆ ਪ੍ਰਾਈਸ ਚੈਲੰਜ ਹੈ।
ਜੀ
ਸਾਡੇ ਕੋਲੇ ਇਸ ਤਰ੍ਹਾਂ ਦੀ ਵੈਰਾਈਟੀ ਹੈ ਔਰ ਇਸ ਤਰ੍ਹਾਂ ਦੇ ਰੇਟ ਨੇ ਕਿ ਕਿਤੋਂ ਨਹੀਂ ਮਿਲਣੇ ਤੁਹਾਨੂੰ।
ਜੀ ਜੀ ਸਰ। ਹਾਂਜੀ ਸਰ, ਇਹਦੇ ਬਾਰੇ ਵੀ ਦੱਸਿਓ ਜੀ।
ਇਹ ਆਪਣਾ ਦੋ ਬਾਈ ਦੋ ਦੇ ਵਿੱਚ ਆ ਜਾਂਦਾ ਹੈ।
ਜੀ
ਮਾਰਕੀਟ ਦੇ ਵਿੱਚ ਰੇਟ ਦੀ ਗੱਲ ਕਰੀਏ ਤਾਂ ਇੱਕ ਸੌ ਵੀਹ ਰੁਪਏ ਦਾ ਪੀਸ ਹੈ, ਆਨਲਾਈਨ ਵੀ ਇੱਕ ਸੌ ਵੀਹ ਡੇਢ ਸੌ ਰੁਪਏ ਵਿਕਦਾ।
ਜੀ ਸਰ। ਜੀ,
ਆਪਾਂ ਦੇਵਾਂਗੇ ਸਿਰਫ ਸੱਠ ਰੁਪਏ ਦਾ ਪੀਸ, ਸਿਰਫ ਸੱਠ ਰੁਪਏ ਦਾ ਪੀਸ, ਪੰਦਰਾਂ ਰੁਪਏ ਸਕੁਅਰ ਫੁੱਟ।
ਸਿਰਫ ਸੱਠ ਰੁਪਏ ਦਾ ਜੀ। ਜੀ ਸਰ, ਇਹਦੇ ਵਿੱਚ ਵੀ ਡਿਜ਼ਾਈਨ ਬਹੁਤ ਨੇ।
ਸਿਰਫ ਪੰਦਰਾਂ ਰੁਪਏ ਸਕੁਅਰ ਫੁੱਟ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਡਿਜ਼ਾਈਨ ਮਿਲ ਜਾਣਗੇ।
ਜੀ ਜੀ
ਲਗਾਉਣਾ ਉਸੇ ਤਰੀਕੇ ਨਾਲ ਸੈਲਫ ਅਡੈਸਿਵ ਦੇ ਵਿੱਚ ਆਉਂਦਾ ਹੈ।
ਜੀ ਜੀ
ਟੇਪ ਉਤਾਰੋ ਔਰ ਕਿਸੇ ਵੀ ਸਰਫੇਸ ਦੇ ਉੱਤੇ ਆਸਾਨੀ ਨਾਲ ਇਸ ਨੂੰ ਲਗਾਇਆ ਜਾ ਸਕਦਾ ਹੈ।
ਜੀ।
ਮਿਸਤਰੀ ਦੀ ਕੋਈ ਲੋੜ ਨਹੀਂ ਇਹਦੇ ਵਿੱਚ।
ਓਕੇ, ਮਿਸਤਰੀ ਸਰ ਕੋਈ ਲੋੜ ਨਹੀਂ। ਲੈ ਵੀ ਦੋਸਤੋ, ਤੁਸੀਂ ਆਪ ਹੀ ਘਰੇ ਲਗਾ ਸਕਦੇ ਹੋ। ਡਿਜ਼ਾਈਨ ਇਹਦੇ ਵਿੱਚ ਬਹੁਤ ਜ਼ਿਆਦਾ ਨੇ, ਮੈਂ ਕਹਿੰਦਾ ਅਣਗਿਣਤੇ ਡਿਜ਼ਾਈਨ ਨੇ। ਇਹ ਬਾਈ ਹੁਣੀ ਸਿੱਧਾ ਚਾਈਨਾ ਤੋਂ ਸਿੱਧਾ ਡਾਇਰੈਕਟ ਬਾਈਆਂ ਲਵੇ ਆਉਂਦਾ, ਕੋਈ ਵਿੱਚ ਵਿਚੋਲਾ ਨਹੀਂ ਹੈਗਾ। ਤੇ ਬਾਕੀ ਸਰ ਆਹ ਚੀਜ਼ਾਂ ਜੀ, ਇਹ ਬਹੁਤ ਸੋਹਣੀ ਪਈ ਆ।
ਇਸ ਤੋਂ ਇਲਾਵਾ ਆਪਣੇ ਕੋਲ ਪੀਵੀਸੀ ਥ੍ਰੀ ਡੀ ਪੈਨਲ ਆਪਣੇ ਕੋਲ ਮਿਲ ਜਾਂਦੇ ਨੇ, ਇਹਦੇ ਵੀ ਸਾਡੇ ਕੋਲ ਬਹੁਤ ਡਿਜ਼ਾਈਨਿੰਗ ਹੈ।
ਜੀ ਸਰ। ਬਾਕੀ ਦੋਸਤੋ, ਇਹ ਸੀਟਾਂ ਤੁਸੀਂ ਘਰੇ ਆਪ ਹੀ ਲਿਜਾ ਕੇ ਲਿਜਾ ਲਗਾ ਸਕਦੇ ਹੋ। ਜਿਵੇਂ ਤੁਸੀਂ ਦੇਖ ਰਹੇ ਹੋ ਕੰਧ ਦੇ ਉੱਪਰ ਇਹ ਸੀਟਾਂ ਲੱਗੀਆਂ ਹੋਈਆਂ ਨੇ, ਬਿਲਕੁਲ ਬਹੁਤ ਸੌਖੇ ਤਰੀਕੇ ਨਾਲ ਇਹ ਚਿਪਕ ਜਾਂਦੀਆਂ ਨੇ। ਬਾਕੀ ਤੁਸੀਂ ਆਹ ਸਕਰੀਨ ਦੇ ਉੱਪਰ ਸਾਹਮਣੇ ਚੱਲ ਰਹੀਆਂ ਨੇ ਵੱਖੋ ਵੱਖਰੇ ਤਰ੍ਹਾਂ ਦੀਆਂ ਇਹ ਸੀਟਾਂ ਤੁਸੀਂ ਲਿਜਾ ਸਕਦੇ ਹੋ। ਆਉਣਾ ਤੁਹਾਨੂੰ ਮਲੇਰਕੋਟਲਾ ਸ਼ਹਿਰ ਦੇ ਵਿੱਚ ਪਊਗਾ। ਬਾਕੀ ਆਪਾਂ ਦੂਸਰੇ ਸਟੋਰ ਦੇ ਵਿੱਚ ਚੱਲਦੇ ਹਾਂ, ਹੁਣ ਉਧਰ ਦੀ ਵੀਡੀਓ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ ਸਰ, ਦੱਸਿਓ ਜੀ। ਆਪਾਂ ਦੋਸਤੋ ਦੂਜੇ ਸਟੋਰ ਦੇ ਵਿੱਚ ਆਏ ਆ ਬਾਈ ਦੇ, ਤੇ ਬਾਈ ਜੀ ਹੁਣ ਦੱਸਣਗੇ ਹੁਣ। ਹਾਂਜੀ
ਆਪਣੇ ਕੋਲ ਦੇਖੋ ਥ੍ਰੀ ਡੀ ਪੈਨਲ ਮਿਲ ਜਾਂਦਾ ਹੈ, P V C three D panel fully ਵਾਟਰਪ੍ਰੂਫ ਹੈ।
ਜੀ ਜੀ
ਇਸ ਨੂੰ ਕਿਸੇ ਵੀ ਕੰਧ ਤੇ ਆਪਾਂ ਲਗਾ ਸਕਦੇ ਹਾਂ, ਜਿੰਨੀ ਮਰਜ਼ੀ ਸਲਾਬ ਹੋਵੇ।
ਜੀ ਸਰ।
ਵਾਲ ਪੁੱਟੀ ਕੀਤੀ ਹੈ ਨਹੀਂ ਕੀਤੀ ਹੈ, ਵਾਲ ਪੁੱਟੀ ਤੋਂ ਬਿਨਾਂ ਵੀ ਇਹ ਲੱਗ ਜਾਂਦਾ ਹੈ।
ਜੀ ਜੀ।
ਬਹੁਤ ਹੀ ਵਧੀਆ ਕੁਆਲਿਟੀ, ਲਾਈਫ ਟਾਈਮ ਹੀ ਕੰਮ ਹੈ।
ਜਿਵੇਂ ਆ ਆਹ ਵਾਲੀਆਂ ਚੀਜ਼ਾਂ ਨੇ ਸਰ ਇੱਧਰ।
ਇਹ ਆਪਣੀਆਂ ਗਲਾਸ ਮੋਜ਼ੈਕ ਟਾਇਲ ਆ ਗਈ, ਇਹ ਇਹ ਵੀ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਹੈ, ਬਹੁਤ ਜ਼ਿਆਦਾ ਲੱਗਦੀ ਹੈ ਇਹ ਵੀ।
ਜੀ ਜੀ। ਤੇ ਆ ਤੁਹਾਨੂੰ ਦੋਸਤੋ ਮਿਲ ਜਾਣਗੀਆਂ, ਦੇਖ ਸਕਦੇ ਹੋ ਬਹੁਤ ਜ਼ਿਆਦਾ ਵੈਰਾਈਟੀ ਆ ਬਾਈ ਹੁਣਾਂ ਲਵੇ ਉਰੇ। ਤੇ ਆਹ ਸਰ ਇਧਰੋਂ ਇਹਨਾਂ ਬਾਰੇ ਵੀ ਦੱਸਿਓ।
ਇਹ ਆਪਣਾ ਕਾਰਪੈਟ ਆ ਗਿਆ ਸਿਰਫ ਪੰਜਾਹ ਰੁਪਏ ਫੁੱਟ, ਸਿਰਫ ਪੰਜਾਹ ਰੁਪਏ ਫੁੱਟ ਦੇ ਵਿੱਚ ਇਹ ਆਪਣਾ ਸਾਈਜ਼ ਦੇ ਹਿਸਾਬ ਨਾਲ ਲਿਜਾ ਸਕਦੇ ਹੋ।
ਜੀ ਜੀ ਜੀ। ਲੈ ਵੀ ਦੋਸਤੋ, ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ। ਇਹ ਸਰ ਇਹਨਾਂ ਦਾ ਕੀ ਰੇਟ ਸੀ?
ਇਹਨਾਂ ਦਾ ਆਪਣਾ ਮਾਰਕੀਟ ਦੇ ਪੱਚੀ ਸੌ ਰੁਪਏ ਰੋਲ ਹੈ, ਆਪਣੇ ਕੋਲ ਚਾਰ ਸੌ ਰੁਪਏ ਦਾ,
ਜੀ। ਤੇ ਇਧਰੋਂ ਇਹ ਵਾਲੇ?
ਉਹੀ ਚਾਰ ਸੌ ਰੁਪਏ ਦਾ ਰੋਲ।
ਠੀਕ ਆ ਸਰ। ਲੈ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਬਹੁਤ ਵੱਡਾ ਬਾਈ ਹੁਣਾਂ ਦਾ ਗਡਾਊਨ ਆ। ਤੁਸੀਂ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਬਾਕੀ ਆ ਤੁਹਾਨੂੰ ਫਾਈਲਾਂ ਦਿਖਾ ਦਿੰਦੇ ਆ, ਇਹਦੇ ਵਿੱਚ ਸਾਰੀ ਡਿਟੇਲ ਦਿੱਤੀ ਹੋਈ ਆ। ਜੀ ਸਰ।
ਕਈ ਦੁਕਾਨਦਾਰ ਨਾ ਸਾਡੀ ਵੀਡੀਓ ਦੇਖ ਕੇ ਕਸਟਮਰ ਨੂੰ ਕਹਿੰਦੇ ਨੇ ਕਿ ਇਹਨਾਂ ਕੋਲੇ ਵਾਲਪੇਪਰ ਜਿਹੜਾ ਹੈਗਾ ਕੈਟਾਲੋਗ ਦਾ ਨਹੀਂ ਹੈ।
ਜੀ
ਅਸੀਂ ਤੁਹਾਨੂੰ ਦਿਖਾਉਣੇ ਆ, ਸਾਡੇ ਕੋਲ ਕੈਟਾਲੋਗ ਨੇ, ਬਾਰਾਂ ਕੈਟਾਲੋਗ ਨੇ।
ਜੀ
ਸਾਰਾ ਮਟੀਰੀਅਲ ਸਾਡਾ ਕੈਟਾਲੋਗ ਦਾ ਹੋਊਗਾ, ਬਿਨਾਂ ਕੈਟਾਲੋਗ ਤੋਂ ਕੋਈ ਮਟੀਰੀਅਲ ਸਾਡੇ ਕੋਲੇ ਨਹੀਂ ਹੈਗਾ, ਸਿਰਫ ਕੈਟਾਲੋਗ ਦਾ ਮਟੀਰੀਅਲ ਹੈ।
ਜੀ ਜੀ
ਸਾਡੇ ਰੇਟ ਇੰਨੇ ਘੱਟ ਨੇ, ਇਸ ਕਰਕੇ ਦੁਕਾਨਦਾਰ ਕਹਿ ਦਿੰਦੇ ਨੇ ਕਿ ਉਹਨਾਂ ਕੋਲ ਕੈਟਾਲੋਗ ਦਾ ਵਾਲਪੇਪਰ ਨਹੀਂ ਹੈ।
ਜੀ ਜੀ
ਉਹਨਾਂ ਨੇ ਹਜ਼ਾਰ ਰੁਪਏ ਦਾ ਵੇਚਣਾ ਹੁੰਦਾ, ਅਸੀਂ ਵੇਚਦੇ ਹਾਂ ਸਿਰਫ ਦੋ ਸੌ, ਤਿੰਨ ਸੌ, ਚਾਰ ਸੌ ਰੁਪਏ ਦਾ।
ਜੀ ਸਰ। ਬਹੁਤ ਜ਼ਿਆਦਾ ਦੋਸਤੋ ਫਰਕ ਆ ਬਾਈ ਹੁਣਾਂ ਦਾ ਤੇ ਮਾਰਕੀਟ ਦਾ।
ਤੁਸੀਂ ਦੇਖ ਸਕਦੇ ਹੋ ਤੁਹਾਨੂੰ
ਇਹ ਜਿਹੜੇ ਤੁਹਾਨੂੰ ਵਾਲਪੇਪਰ ਦਿਖਾਏ ਨੇ, ਇਹ ਇਹੀ ਕੈਟਾਲੋਗਾਂ ਦੇ ਵਾਲਪੇਪਰ ਨੇ।
ਜੀ ਵੀ ਬਹੁਤ ਜ਼ਿਆਦਾ ਵੈਰਾਈਟੀ ਆ ਦੋਸਤੋ, ਦਿਖਾਉਂਦੇ ਦਿਖਾਉਂਦੇ ਥੱਕ ਜਾਂਗੇ। ਬਹੁਤ ਫਾਈਲਾਂ ਨੇ ਇਹਦੇ ਨਾਲ ਦੀਆਂ ਬਾਈ ਹੁਣਾਂ ਲਵੇ। ਤੁਸੀਂ ਦੇਖ ਸਕਦੇ ਹੋ ਡਿਜ਼ਾਈਨ ਬਹੁਤ ਵੱਖਰੇ ਵੱਖਰੇ ਤੁਹਾਨੂੰ ਡਿਜ਼ਾਈਨ ਉਰੇ ਬਾਈ ਹੁਣਾਂ ਲਵੇ ਮਿਲ ਜਾਣਗੇ। ਬਾਈ ਜੀ ਦਾ YouTube ਤੇ ਜੋ ਵੀਡੀਓ ਚੱਲ ਰਹੀ ਆ, ਇਹਨੂੰ ਤੁਸੀਂ ਸ਼ੇਅਰ ਕਰ ਦਿਓ। ਜੇ ਕਿਸੇ ਨੇ ਵੀ ਘਰ ਦਾ ਕਮਰਾ ਕੋਈ ਤਿਆਰ ਕਰਵਾਉਣਾ ਆ, ਬਹੁਤ ਸਸਤੇ ਰੇਟਾਂ ਦੇ ਵਿੱਚ ਤੁਹਾਡਾ ਕਮਰਾ ਤਿਆਰ ਹੋ ਜਾਊਗਾ। ਆਪਦੇ ਸ਼ਹਿਰ ਦੇ ਵਿੱਚ ਤੁਸੀਂ ਰੇਟ ਕਨਫਰਮ ਕਰ ਸਕਦੇ ਹੋ, ਬਾਕੀ ਕਾਲ ਕਰਕੇ ਬਾਈ ਹੁਣਾਂ ਦੇ ਰੇਟ ਕਨਫਰਮ ਕਰ ਸਕਦੇ ਹੋ। ਜੇ ਤੁਹਾਨੂੰ ਫਰਕ ਲੱਗਿਆ ਜਰੂਰ ਬਾਈ ਹੁਣਾਂ ਲਵੇ। ਮਰੇਲਕੋਟਲੇ ਸ਼ਹਿਰ ਦੇ ਵਿੱਚ ਬਾਈ ਹੁਣਾਂ ਦਾ ਸਟੋਰ ਆ, ਮੰਨੇ ਪਰਮੰਨੇ ਨੇ ਬਾਈ ਹੁਣੀ, ਤੇ ਸਕਰੀਨ ਤੇ ਨੰਬਰ ਚੱਲ ਰਿਹਾ
ਆਪਣੇ ਕੋਲ ਪੀਵੀਸੀ ਦੇ ਵਿੱਚ ਦੋ ਸੌ ਡਿਜ਼ਾਈਨ ਅਵੇਲੇਬਲ ਹੈ।
ਜੀ।
ਫਲੂਟਡ ਦੇ ਵਿੱਚ ਅਣਗਿਣਤ ਡਿਜ਼ਾਈਨ ਨੇ ਸਾਡੇ ਕੋਲੇ, ਸਾਰੇ ਤਰ੍ਹਾਂ ਦੇ fluted P V C fluted panel, W P C louver, charcoal louver, ਹਰ ਤਰ੍ਹਾਂ ਦੇ ਲੂਵਰ ਸਾਡੇ ਕੋਲੇ ਹੋਲਸੇਲ ਦੇ ਵਿੱਚ ਅਵੇਲੇਬਲ ਹੁੰਦੇ ਨੇ।
ਜੀ
ਤੁਸੀਂ ਚੈੱਕ ਕਰ ਸਕਦੇ ਹੋ, ਸਾਡਾ ਆਪਣਾ ਖੁਦ ਦਾ ਬ੍ਰਾਂਡ ਹੈ ਨਬੀਲ ਡਿਕੋਰ ਪੀਵੀਸੀ।
ਜੀ
ਨਬੀਲ ਡਿਕੋਰ ਆਪਣਾ ਬ੍ਰਾਂਡ ਹੈ, ਨਬੀਲ ਡਿਕੋਰ ਪੀਵੀਸੀ।
ਜੀ
ਰੇਟ ਫੈਕਟਰੀਆਂ ਵਾਲੇ ਰੇਟ, ਫੈਕਟਰੀਆਂ ਵਾਲੇ ਰੇਟ ਸਾਡੇ ਕੋਲੇ ਫੁੱਲ ਸਟਾਕ ਦੇ ਵਿੱਚ ਅਵੇਲੇਬਲ ਹੈ।
ਜੀ
ਔਰ ਕੋਈ ਕਸਟਮਰ ਕੰਮ ਕਰਵਾਉਣਾ ਚਾਹਵੇ ਤਾਂ ਸਾਡੇ ਕੋਲੇ ਲੇਬਰ ਦੀ ਫੈਸਿਲਿਟੀ ਅਵੇਲੇਬਲ ਹੈ। ਜਿਸ ਤਰ੍ਹਾਂ ਡਿਜ਼ਾਈਨ ਤੁਸੀਂ ਚਾਹੋਗੇ, ਉਸ ਤਰ੍ਹਾਂ ਡਿਜ਼ਾਈਨ ਤੁਹਾਨੂੰ ਪਾ ਕੇ ਦੇਵਾਂਗੇ।
ਜੀ ਜੀ
ਤੁਹਾਨੂੰ ਆਜੋ, ਉੱਪਰ ਡਿਜ਼ਾਈਨ ਪਏ ਹੋਏ ਦਿਖਾਉਣੇ ਆ ਸੈਂਪਲ।
ਜੀ। ਹਾਂਜੀ ਸਰ, ਆਹ ਕਮਰੇ ਤੁਸੀਂ ਬਾਰਾਂ ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਆਪਾਂ ਤਿਆਰ ਕਰਕੇ ਦਿੰਨੇ ਆ
ਆਪਣੀ ਪੀਵੀਸੀ ਦਾ ਮਟੀਰੀਅਲ ਬਾਰਾਂ ਰੁਪਏ ਫੁੱਟ ਤੋਂ ਰੇਟ ਸਟਾਰਟ ਹੋ ਜਾਂਦਾ ਹੈ।
ਜੀ।
ਬਾਕੀ ਇਸ ਤੋਂ ਬਾਅਦ ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਇਸ ਤਰੀਕੇ ਨਾਲ ਕੁਆਲਿਟੀ ਦੇ ਹਿਸਾਬ ਨਾਲ ਰੇਟ ਵੱਧਦਾ ਜਾਂਦਾ ਹੈ।
ਜੀ
ਬਾਕੀ ਤੁਸੀਂ ਲੈ ਕੇ ਸਾਡੇ ਕੋਲੋਂ ਮਟੀਰੀਅਲ ਲੈ ਲਓ ਤੁਸੀਂ ਫੈਕਟਰੀ ਦੇ ਰੇਟਾਂ ਤੇ।
ਜੀ ਜੀ
ਸਾਡੇ ਕੋਲ ਲੇਬਰ ਦੀ ਫੈਸਿਲਿਟੀ ਵੀ ਅਵੇਲੇਬਲ ਹੈ। ਜਿਸ ਤਰ੍ਹਾਂ ਤੁਸੀਂ ਡਿਜ਼ਾਈਨ ਕਹੋਗੇ, ਉਸ ਤਰ੍ਹਾਂ ਡਿਜ਼ਾਈਨ ਸਾਡੇ ਮਿਸਤਰੀ ਪਾ ਦੇਣਗੇ ਤੁਹਾਡੇ।
ਜੀ
ਸਾਡੇ ਕੋਲੇ ਡੈਮੋ ਲੱਗੇ ਹੋਏ ਨੇ ਐਲਸੀਡੀ ਪੈਨਲ ਦੇ, ਸੀਲਿੰਗ ਦੇ, ਦੀਵਾਰਾਂ ਤੇ ਡਿਜ਼ਾਈਨਿੰਗ ਹੋਈ ਹੋਈ ਹੈ।
ਜੀ
ਹੋਰ ਵੀ ਇਸ ਤਰ੍ਹਾਂ ਸਾਡੇ ਕੋਲ ਡੈਮੋ ਰੂਮ ਤਿਆਰ ਨੇ।
ਜੀ
ਕਸਟਮਰ ਜਿਸ ਤਰ੍ਹਾਂ ਡਿਜ਼ਾਈਨ ਕਹੇ, ਉਸ ਤਰ੍ਹਾਂ ਡਿਜ਼ਾਈਨ ਅਸੀਂ ਪਾ ਦਾਂਗੇ। ਕੋਈ ਉਹਨਾਂ ਕੋਲ ਆਪਣਾ ਡਿਜ਼ਾਈਨ ਹੈ, ਕੋਈ ਨੈੱਟ ਤੋਂ ਉਹਨਾਂ ਨੇ ਡਿਜ਼ਾਈਨ ਲੈ ਲਿਆ, ਤਾਂ ਅਸੀਂ ਉਸ ਦੀ ਵੀ ਕਾਪੀ ਕਰਕੇ ਡਿਜ਼ਾਈਨ ਉਸੇ ਤਰੀਕੇ ਸੇਮ ਪਵਾ ਦਾਂਗੇ।
ਜੀ ਜੀ ਜੀ। ਜਿਵੇਂ ਆਹ ਫਾਈਲਾਂ ਪਈਆਂ ਨੇ ਆਪਣੀਆਂ ਮੂਹਰੇ ਸਰ
ਇਹ ਸਾਡੇ ਕੋਲੇ ਹਰ ਤਰ੍ਹਾਂ ਦੇ louver, W P C louver, charcoal louver louver P V C fluted panel, ਹਰ ਤਰ੍ਹਾਂ ਦੀ ਇੰਟੀਰੀਅਰ ਡੈਕੋਰੇਸ਼ਨ ਦੀ ਆਈਟਮ ਸਾਡੇ ਕੋਲ ਅਵੇਲੇਬਲ ਹੈ ਹੋਲਸੇਲ ਰੇਟਾਂ ਤੇ।
ਜੀ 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 ਜੀ। ਲੈ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਬਹੁਤ ਵੱਖਰੇ ਜਿਹੇ ਤੁਹਾਨੂੰ ਡਿਜ਼ਾਈਨ ਬਾਈ ਹੁਣਾਂ ਲਵੇ ਉਰੇ ਮਿਲ ਜਾਣਗੇ। ਆਹ ਆਈਟਮ ਆ ਸਰ
ਇਹ ਆਪਣੇ ਚਾਰਕੋਲ ਲੂਵਰ ਆ ਗਏ ਜੀ, ਛੇ ਇੰਚੀ ਆ ਗਿਆ, ਬਾਰਾਂ ਇੰਚ ਆ ਗਿਆ।
ਜੀ। ਜੀ। ਲੈ ਵੀ ਦੋਸਤੋ, ਤੁਸੀਂ ਵੱਖਰੇ ਜਿਹੇ ਡਿਜ਼ਾਈਨ ਨਾਲ ਆਪਦਾ ਕਮਰਾ ਤਿਆਰ ਕਰ ਸਕਦੇ ਹੋ। ਪੂਰੇ ਇੰਡੀਆ ਦਾ ਬਾਈ ਹੁਣਾਂ ਦਾ ਰੇਟਾਂ ਦਾ ਚੈਲੰਜ ਆ। ਤੁਸੀਂ ਜਰੂਰ ਵਿਜ਼ਿਟ ਕਰੋ ਮਰੇਲਕੋਟਲਾ ਸ਼ਹਿਰ ਦੇ ਵਿੱਚ।
ਬਾਈ ਜੀ, ਬ੍ਰਾਂਚਾਂ ਕਿੱਥੇ ਕਿੱਥੇ ਖੁੱਲੀਆਂ ਹੋਈਆਂ ਨੇ ਆਪਣੀਆਂ ਹੋਰ?
ਆਪਣੀਆਂ ਮਲੇਰਕੋਟਲੇ ਤਿੰਨ ਬ੍ਰਾਂਚਾਂ ਨੇ। ਇੱਕ ਤਾਂ ਆਪਣੀ ਹੈਗੀ ਲੁਧਿਆਣਾ ਰੋਡ ਤੇ, ਜਦੋਂ ਆਪਾਂ ਲੁਧਿਆਣੇ ਤੋਂ ਮਲੇਰਕੋਟਲੇ ਆਉਣੇ ਆ, ਪੰਜ ਕਿਲੋਮੀਟਰ ਬਾਹਰ ਤਾਰਾ ਸਟੇਟ ਕਲੋਨੀ ਦੇ ਬਾਹਰ ਹੈ।
ਜੀ ਜੀ।
ਇੱਕ ਆਪਣੀ ਦੁਕਾਨ ਹੈ, ਜਦੋਂ ਨਾਭਾ ਪਟਿਆਲੇ ਤੋਂ ਆਪਾਂ ਆਉਣੇ ਆ ਤਾਂ ਪਹਿਲੇ ਹੀ ਚੌਂਕ ਹੈ ਮਲੇਰਕੋਟਲੇ ਦਾ, ਗਰੇਵਾਲ ਚੌਂਕ, ਉੱਥੇ ਆਪਣੀ ਇੱਕ ਦੁਕਾਨ ਹੈ।
ਜੀ। ਜੀ।
ਇੱਕ ਆਪਣੀ ਮੇਨ ਜੋ ਬ੍ਰਾਂਚ ਹੈ, ਮੇਨ ਆਫਿਸ ਜੋ ਹੈ ਸਾਡਾ, ਉਹ ਸੱਟਾ ਚੌਂਕ ਐਚ ਪੀ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਹੈ।
ਜੀ। ਜੀ।
ਗੁਰੂ ਰਵਿਦਾਸ ਦਾ ਮੰਦਿਰ ਹੈ ਔਰ ਐਚ ਪੀ ਪੈਟਰੋਲ ਪੰਪ ਹੈ ਸੱਟਾ ਚੌਂਕ ਦੇ ਕੋਲ, ਉਹਦੇ ਬਿਲਕੁਲ ਸਾਹਮਣੇ ਤਿੰਨ ਮੰਜ਼ਲੀ ਸਾਡੀ ਦੁਕਾਨ ਹੈ, ਨਬੀਲ ਇੰਟੀਰੀਅਰ।
ਜੀ ਜੀ। ਬਾਕੀ ਦੋਸਤੋ, ਸਕਰੀਨ ਤੇ ਨੰਬਰ ਚੱਲ ਰਹੇ ਨੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹਾਂਜੀ ਸਰ।
ਇਹ ਸਾਰਾ ਮਟੀਰੀਅਲ ਆਪਣੇ ਕੋਲ ਕੈਟਾਲੋਗ ਦਾ ਫਰੈਸ਼, ਔਰ ਇਹ ਤੇ ਲੋਟ ਨੰਬਰ, ਪੈਟਰਨ ਨੰਬਰ ਸਾਰਾ ਕੁਝ ਸਾਰਾ ਕੁਝ ਮੈਂਸ਼ਨ ਹੈ।
ਜੀ। ਜੀ।
ਇਹ ਕੁਆਲਿਟੀ ਹੈ ਆਪਣੇ ਕੋਲ। ਦੇਖੋ, ਇੱਕ ਇੱਕ ਡਿਜ਼ਾਈਨ ਦੇ ਕਈ ਕਈ ਰੋਲ ਸਾਡੇ ਕੋਲ ਅਵੇਲੇਬਲ ਨੇ।
ਜੀ। ਜੀ।
ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ।
ਜੀ।
ਮਾਰਕੀਟ ਦੇ ਦੇ ਵਿੱਚ ਇਸ ਤਰ੍ਹਾਂ ਦਾ ਰੋਲ ਪੱਚੀ ਸੌ ਰੁਪਏ ਵਿਕ ਰਿਹਾ ਹੈ, ਅਸੀਂ ਦੇ ਰਹੇ ਸਿਰਫ ਚਾਰ ਸੌ ਰੁਪਏ ਦਾ।
ਜੀ। ਜੀ ਸਰ, ਜੇ ਕਿਸੇ ਨੇ ਬਿਜ਼ਨਸ ਕਰਨਾ, ਉਹਨੂੰ ਵੀ ਤੁਸੀਂ ਫੁੱਲ ਸਪੋਰਟ ਕਰੋਗੇ ਜੀ?
ਹਾਂਜੀ ਹਾਂਜੀ, ਫੁੱਲ ਸਪੋਰਟ ਹੈ ਸਾਡੇ ਕੋਲੋਂ, ਫੁੱਲ ਸਟਾਕ ਅਵੇਲੇਬਲ ਹੈ।
ਜੀ।
ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਕੈਟਾਲੋਗ ਦੇ ਵਾਲਪੇਪਰ ਨੇ ਸਾਡੇ।
ਜੀ।
ਇਸ ਤਰ੍ਹਾਂ ਦੇ ਕਈ ਗਡਾਊਨ ਸਾਡੇ ਕੋਲ ਭਰੇ ਪਏ ਨੇ ਡਿਜ਼ਾਈਨ ਮਾਲ ਦੇ।
ਜੀ। ਲੈ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਵੀ ਡਿਜ਼ਾਈਨਾਂ ਦੀ ਤਾਂ ਉਰੇ ਅਣਗਿਣਤੇ ਨੇ, ਤੁਸੀਂ ਚੈੱਕ ਕਰ ਸਕਦੇ ਹੋ, ਤੁਹਾਡੇ ਸਾਹਮਣੇ ਡਿਜ਼ਾਈਨ ਚੱਲ ਰਹੇ ਨੇ ਦੋਸਤੋ। ਬਹੁਤ ਜ਼ਿਆਦਾ ਡਿਜ਼ਾਈਨ ਨੇ ਵੀ ਜਿੰਨੇ ਕਹਿ ਦੋ। ਆ ਤੁਸੀਂ ਦੇਖ ਸਕਦੇ ਹੋ ਰੈਕਾਂ ਦੇ ਰੈਕ ਭਰੇ ਹੋਏ ਨੇ ਡਿਜ਼ਾਈਨਾਂ ਦੇ ਨਾਲ। ਇਹ ਸਾਰੇ ਦੋਸਤੋ ਡਿਜ਼ਾਈਨ ਹੀ ਨੇ। ਜੇ ਤੁਸੀਂ ਕੋਈ ਬਿਜ਼ਨਸ ਕਰਨਾ ਆ, ਬਹੁਤ ਜ਼ਿਆਦਾ ਪ੍ਰੋਫਿਟ ਆ ਬਾਈ ਹੁਣੀ ਕਹਿੰਦੇ, ਤੇ ਤੁਸੀਂ ਬਿਜ਼ਨਸ ਵੀ ਬਾਈ ਹੁਣਾਂ ਨਾਲ ਰਲ ਕੇ ਕਰ ਸਕਦੇ ਹੋ। ਸਟਾਕ ਦੀ ਵੀਡੀਓ ਚੱਲ ਰਹੀ ਆ। ਜੇ ਤੁਸੀਂ ਬਿਜ਼ਨਸ ਕਰਨਾ ਆ, ਲੱਖਾਂ ਰੁਪਇਆ ਲਾ ਕੇ ਤੁਸੀਂ ਬਾਹਰਲੀਆਂ ਕੰਟਰੀਆਂ 'ਚ ਜਾਂਦੇ ਹੋ ਦੋਸਤੋ, ਪੂਰੇ ਪੰਜਾਬ ਦੇ ਵਿੱਚ ਹੀ ਬਾਈ ਹੁਣੀ ਕਹਿੰਦੇ ਅਸੀਂ ਫੁੱਲ ਸਪੋਰਟ ਕਰਾਂਗੇ। ਜਿਹੜਾ ਕੋਈ ਬਿਜ਼ਨਸ ਆਪਦਾ ਕਰਨਾ ਚਾਹੁੰਦਾ ਆ, ਉਹਦੀ ਫੁੱਲ ਹੈਲਪ ਕਰੀ ਜਾਊਗੀ। ਤੇ ਆ ਬਾਕੀ ਦੇਖ ਸਕਦੇ ਹੋ, ਬਹੁਤ ਵੱਖਰੇ ਵੱਖਰੇ ਤਰ੍ਹਾਂ ਦੇ ਬਾਈ ਹੁਣੀ ਡਿਜ਼ਾਈਨ ਦਿਖਾ ਰਹੇ ਨੇ ਆਪਾਂ ਨੂੰ।
ਪ੍ਰੀਮੀਅਮ ਕੁਆਲਿਟੀ ਦਾ ਕੈਟਾਲੋਗ ਦਾ ਵਾਲਪੇਪਰ ਹੈ।
ਜੀ।
ਦਿੱਲੀ ਵਿੱਚ ਵੀ ਪੱਚੀ ਸੌ ਰੁਪਏ ਰੋਲ ਹੈ, ਜਿਹੜਾ ਅਸੀਂ ਚਾਰ ਸੌ ਰੁਪਏ ਰੋਲ ਦੇ ਰਹੇ ਹਾਂ।
ਜੀ। ਜੀ।
ਆਲ ਇੰਡੀਆ ਪ੍ਰਾਈਸ ਚੈਲੰਜ ਹੈ, ਸਾਡੇ ਵਰਗਾ ਰੇਟ ਕਿਤੋਂ ਨਹੀਂ ਮਿਲ ਸਕਦਾ ਤੁਹਾਨੂੰ।
ਜੀ।
ਔਰ ਤੁਸੀਂ ਦੇਖ ਸਕਦੇ ਹੋ, ਇੱਕ ਇੱਕ ਡਿਜ਼ਾਈਨ ਦੇਖੋ ਕਿੰਨੇ ਕਿੰਨੇ ਰੋਲ ਨੇ ਸਾਡੇ ਕੋਲੇ।
ਜੀ।
ਇਹ ਨਹੀਂ ਹੈਗੇ ਬਚਿਆ ਖੁਚਿਆ ਮਾਲ ਹੈ।
ਜੀ।
ਆਹ ਡਿਜ਼ਾਈਨ ਦੇਖੋ, ਇੱਕੋ ਹੀ ਡਿਜ਼ਾਈਨ ਦੇ ਰੋਲ ਨੇ ਸਾਰੇ ਇਹ।
ਜੀ।
ਆਹ ਦੇਖੋ, ਇੱਕ ਇੱਕ ਡਿਜ਼ਾਈਨ ਦੇ ਕਈ ਕਈ ਰੈਕ ਸਾਡੇ ਕੋਲ ਭਰੇ ਪਏ ਨੇ ਡਿਜ਼ਾਈਨ ਦੇ, ਫੁੱਲ ਸਟਾਕ ਅਵੇਲੇਬਲ ਹੈ।
ਬਿਲਕੁਲ ਬਿਲਕੁਲ। ਜੀ। ਜੀ ਸਰ।
ਦੋਸਤੋ, ਤੁਸੀਂ ਦੇ- ਦੇਖ ਸਕਦੇ ਹੋ ਵੀ ਕੱਲੇ ਕੱਲੇ ਕਲਰ ਦੇ ਬਹੁਤ ਡਿਜ਼ਾਈਨ ਪਏ ਨੇ ਬਾਈ ਉਹਨਾਂ ਲਵੇ। ਘਰਾਂ ਦੇ ਵਿੱਚ ਤੁਸੀਂ ਨੇ ਕੰਮ ਕਰਨਾ, ਆਪਦੇ ਕਮਰਿਆਂ ਨੂੰ ਤਿਆਰ ਕਰਵਾਉਣਾ ਹੈ ਤਾਂ ਜਰੂਰ ਤੁਸੀਂ ਵਿਜ਼ਿਟ ਕਰ ਸਕਦੇ ਹੋ ਸ਼ਹਿਰ ਮਲੇਰਕੋਟਲਾ ਦੇ ਵਿੱਚ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਸੇ ਤਰ੍ਹਾਂ ਤੁਹਾਡੇ ਵਾਸਤੇ ਹੋਰ ਵੀ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਜੀ।